ਇਸ ਵੇਲੇ ਦੀ ਵੱਡੀ ਖਬਰ, Tarn Taran ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ ਹੈ। ਪਹਿਲੀ ਰੁਝਾਨਾਂ ਦੇ ਵਿੱਚ ਜਿਹੜੀ ਅਕਾਲੀ ਦਲ ਹੈ ਉਹ ਅੱਗੇ ਚਲੇ ਗਈ ਹੈ। ਉਨੱਤੀ ਸੌ ਦਸ ਵੋਟਾਂ ਮਿਲੀਆਂ ਨੇ ਅਕਾਲੀ ਦਲ ਨੂੰ, ਉਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੂੰ ਬਾਈ ਸੌ ਪਚਾਸੀ, ਛੇ ਸੌ ਪੱਚੀ ਵੋਟਾਂ ਦਾ ਜਿਹੜਾ ਕਹਿ ਲਓ ਕਿ ਪਿੱਛੇ ਰਹਿ ਗਈ ਆਮ ਆਦਮੀ ਪਾਰਟੀ। ਤੇ congress ਤੀਸਰੇ ਨੰਬਰ ਤੇ ਹੈ ਤੇ ਵਾਰਿਸ ਪੰਜਾਬ ਦੇ ਨੂੰ ਇੱਕ ਹਜ਼ਾਰ ਪੰਜ ਵੋਟ ਤੇ bjp ਨੂੰ ਦੋ ਸੌ ਬਿਆਸੀ ਵੋਟ ਮਿਲੀ ਹੈ। ਸੋ ਇਸ ਵੇਲੇ ਦੀ ਅਸੀਂ ਵੱਡੀ ਖਬਰ ਦੇ ਰਹੇ ਹਾਂ ਕਿ ਅਕਾਲੀ ਦਲ ਨੇ ਸਾਰਿਆਂ ਨੂੰ ਪਿੱਛੇ ਕਰ ਦਿੱਤਾ ਹੈ, ਜਿਸ ਦੀ ਚਰਚਾ ਸ਼ੁਰੂ ਤੋਂ ਹੀ ਚੱਲ ਰਹੀ ਸੀਗੀ ਕਿ ਅਕਾਲੀ ਦਲ ਜਿਹੜਾ ਹੈ ਕਿ ਉਹ ਅੱਗੇ ਨਿਕਲ ਸਕਦਾ ਹੈ, ਅਕਾਲੀ ਦਲ ਸਟਰੋਂਗ ਹੋ ਸਕਦਾ ਹੈ। ਅਕਾਲੀ ਦਲ ਦੀ ਗਰਾਊਂਡ ਦੇ ਉੱਤੇ ਚਰਚਾ ਹੋ ਰਹੀ ਸੀ। ਤਾਂ ਸੁਖਵਿੰਦਰ ਕੌਰ, ਤੁਸੀਂ ਇਸ ਪਾਸੇ ਤਸਵੀਰ ਵੇਖ ਸਕਦੇ ਹੋ, ਸੁਖਵਿੰਦਰ ਕੌਰ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ ਉਹ ਅੱਗੇ ਨਿਕਲ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਨੇ, ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ ਹੈ ਕਿ ਬਾਈ ਇਲੈਕਸ਼ਨ, ਇਹ ਪਹਿਲੀ ਬਾਈ ਇਲੈਕਸ਼ਨ ਹੈ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਤੋਂ ਹੀ ਜਿਹੜੀ ਹੈ ਕਿ ਆਮ ਆਦਮੀ ਪਾਰਟੀ ਪਿੱਛੇ ਹੋ ਚੁੱਕੀ ਹੈ। ਪਹਿਲੇ ਰਾਊਂਡ ਦੇ ਵਿੱਚ ਬੈਲਟ ਪੇਪਰ ਰਾਹੀਂ ਜਿਹੜਾ ਰਾਊਂਡ ਹੋਇਆ ਉਹਦੇ ਵਿੱਚ ਸਭ ਤੋਂ ਅੱਗੇ ਅਕਾਲੀ ਦਲ ਨਜ਼ਰ ਆ ਰਿਹਾ। ਅਕਾਲੀ ਦਲ ਨੂੰ ਉਨੱਤੀ ਸੌ ਦਸ ਵੋਟਾਂ ਮਿਲੀਆਂ ਨੇ ਤੇ ਉਸ ਦੇ ਨਾਲ ਹੀ ਛੇ ਸੌ ਪੱਚੀ ਵੋਟਾਂ ਤੋਂ ਅਪ ਜਾਰੀ ਹੈ ਅਕਾਲੀ ਦਲ। ਸੋ ਜਿਸ ਗੱਲ ਦਾ ਅਸੀਂ ਅਨੁਮਾਨ ਲਗਾ ਰਹੇ ਸੀ ਕਿ ਅਕਾਲੀ ਦਲ ਸਭ ਤੋਂ ਸਟਰੋਂਗ ਹੋ ਕੇ ਸਾਹਮਣੇ ਆ ਸਕਦਾ ਹੈ, ਤੇ ਪਹਿਲੇ ਹੀ ਰਾਊਂਡ ਦੇ ਵਿੱਚ ਅਕਾਲੀ ਦਲ ਨੇ ਜਿਹੜੀ ਹੈ ਗੇਮ ਪਲਟ ਦਿੱਤੀ ਹੈ। ਅਕਾਲੀ ਦਲ ਦੀ ਚਰਚਾ ਜਿਹੜੀ ਹੈ ਬਹੁਤ ਗਰਾਊਂਡ ਤੇ ਵੀ ਹੋ ਰਹੀ ਸੀ, ਸੋਸ਼ਲ ਮੀਡੀਆ ਤੇ ਵੀ ਚਰਚਾ ਹੋ ਰਹੀ ਸੀ ਤੇ ਅਕਾਲੀ ਦਲ ਜਿਹੜਾ ਹੈ ਸਭ ਤੋਂ ਅੱਗੇ ਨਿਕਲ ਚੁੱਕਾ ਹੈ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਕਿ ਅਕਾਲੀ ਦਲ ਇਸੇ ਤਰ੍ਹਾਂ ਹੀ ਜਿਹੜੀ ਆਪਣੀ ਹੈ ਚੜ੍ਹਤ ਬਣਾਈ ਰੱਖੇਗਾ ਜਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਅਕਾਲੀ ਦਲ ਡਾਊਨ ਵੀ ਹੋ ਸਕਦਾ ਹੈ। ਪਰ ਜੇ ਪਹਿਲੇ ਰਾਊਂਡ ਦੀ ਜੇ ਮੈਂ ਗੱਲ ਕਰ ਲਵਾਂ, ਛੇ ਸੌ ਪੱਚੀ ਵੋਟਾਂ ਦਾ ਅੰਕੜਾ ਅਕਾਲੀ ਦਲ ਨੇ ਲੈ ਲਿਆ ਤੇ ਅਕਾਲੀ ਦਲ ਅੱਗੇ ਨਿਕਲ ਚੁੱਕਾ ਹੈ। ਤੇ ਸਭ ਤੋਂ ਜੋ ਕਹਿ ਸਕਦੇ ਹੋ ਕਿ ਸਭ ਤੋਂ ਜ਼ਿਆਦਾ ਨਮੋਸ਼ੀ ਦੀ ਜਿਹੜੀ ਗੱਲ ਹੈ ਪਹਿਲੇ ਰਾਊਂਡ ਦੇ ਵਿੱਚ, ਉਹ congress ਦੇ ਲਈ ਹੈ। congress ਤੀਸਰੇ ਨੰਬਰ ਤੇ ਹੈ, ਜਿਨ੍ਹਾਂ ਨੂੰ ਸਿਰਫ ਤੇ ਸਿਰਫ ਤੇਰਾਂ ਸੌ ਉਨਾਨਵੇਂ ਵੋਟਾਂ ਪਈਆਂ ਨੇ, ਯਾਨੀ ਕਿ ਤੁਸੀਂ ਅਨੁਮਾਨ ਲਗਾ ਸਕਦੇ ਹੈਗੇ ਹੋ ਤੇਰਾਂ ਸੌ ਤੇ ਕਿੱਥੇ ਤਿੰਨ ਹਜ਼ਾਰ, ਕਿੰਨਾ ਵੱਡਾ ਜਿਹੜਾ ਡਿਫਰੈਂਸ ਹੈ। ਤੇ ਅਕਾਲੀ ਦਲ ਨੂੰ ਲੋਕ ਕਹਿ ਰਹੇ ਸੀ ਜਾਂ ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਵਿਰੋਧੀ ਨੇ congress ਵਾਲੇ ਕਹਿ ਰਹੇ ਸੀਗੇ ਕਿ ਇਹਨਾਂ ਨੇ ਗੈਂਗਸਟਰ ਨੂੰ ਪ੍ਰਮੋਟ ਕੀਤਾ ਹੈ, ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ, ਪਰ ਫਿਰ ਵੀ ਲੋਕ ਜਿਹੜੇ ਨੇ ਉਹਨਾਂ ਨੇ ਪਹਿਲੇ ਰਾਊਂਡ ਦੇ ਵਿੱਚ ਹੀ ਅਕਾਲੀ ਦਲ ਨੂੰ ਜਿਤਾ ਦਿੱਤਾ ਹੈ। ਇਹ ਪਿਛਲੇ ਜਿੰਨੇ ਇਲੈਕਸ਼ਨ ਹੋਏ ਨੇ ਦਸ ਸਾਲਾਂ ਤੋਂ ਜਿਹੜੀਆਂ ਚੋਣਾਂ ਹੋਈਆਂ ਨੇ, ਚਾਹੇ ਤੁਸੀਂ ਉਹ ਨਾਰਮਲ ਚੋਣਾਂ ਲੈ ਲਓ ਜਾਂ ਫਿਰ ਤੁਸੀਂ ਲੈ ਲਓ ਕਿ ਜਿੰਨੀਆਂ ਬਾਈ ਇਲੈਕਸ਼ਨ ਇਸ ਸਰਕਾਰ ਦੇ ਵਿੱਚ ਹੋਈਆਂ ਨੇ, ਅਕਾਲੀ ਦਲ ਕਿਤੇ ਵੀ ਸਟੈਂਡ ਨਹੀਂ ਕੀਤਾ। ਪਰ ਅਕਾਲੀ ਦਲ ਦੇ ਲਈ ਹੁਣ ਇਹ ਬੜੀ ਵੱਡੀ ਖੁਸ਼ਖਬਰੀ ਹੈ ਜਾਂ ਤੁਸੀਂ ਕਹਿ ਸਕਦੇ ਹੋ ਕਿ ਅਕਾਲੀ ਦਲ ਲਈ ਇੱਕ ਬੜੀ ਵੱਡੀ ਰਾਹਤ ਹੈ। ਉਹ ਆਪਣੀ ਜ਼ਮੀਨ ਬਚਾਉਣ ਦੇ ਲਈ, ਗਰਾਊਂਡ ਬਚਾਉਣ ਦੇ ਲਈ ਜਿਹੜਾ ਅਕਾਲੀ ਦਲ ਜ਼ਮੀਨ ਤੇ ਉਤਰਿਆ ਸੀ, ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਪੂਰੇ ਡੇਰੇ Tarn Taran ਦੇ ਵਿੱਚ ਲਾਏ ਹੋਏ ਸੀਗੇ ਤੇ ਨਾਲ ਹੀ ਹਰਸਿਮਰਤ ਕੌਰ ਬਾਦਲ ਵੀ ਉੱਥੇ ਸਨ, ਤੇ ਉਹਨਾਂ ਦੇ ਕਾਰਨ ਹੀ ਇਹ ਜਿਹੜੀ ਸੀਟ ਦੇ ਉੱਤੇ ਜਿਹੜਾ ਪਹਿਲਾ ਰਾਊਂਡ ਦੇ ਵਿੱਚ ਹੀ ਅਕਾਲੀ ਦਲ ਜਿਹੜਾ ਹੈ ਉਹ ਅੱਗੇ ਨਿਕਲ ਰਿਹਾ। ਅਕਾਲੀ ਦਲ ਨੇ ਜਿਹੜੀ ਹੈ ਬਾਜੀ ਮਾਰੀ ਹੈ ਪਹਿਲੇ ਰਾਉਂਡ ਦੇ ਵਿੱਚ ਹੀ, ਤੇ ਉਸ ਤੋਂ ਬਾਅਦ ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ harmeet sandhu ਨੇ, ਤੀਸਰੇ ਨੰਬਰ ਤੇ congress ਤੇ ਚੌਥੇ ਨੰਬਰ ਤੇ ਆ ਚੁੱਕੀ ਹੈ ਵਾਰਿਸ ਪੰਜਾਬ ਦੇ ਮਨਦੀਪ ਸਿੰਘ, ਤੇ ਉਸ ਦੇ ਨਾਲ ਹੀ ਪੰਜਵੇਂ ਨੰਬਰ ਤੇ bjp. bjp ਪੂਰੀ ਕੋਸ਼ਿਸ਼ ਕਰ ਰਹੀ ਸੀ, ਹੋ ਸਕਦਾ ਸੀਗਾ ਕਿ ਲੱਗ ਰਿਹਾ ਸੀ bjp ਵੀ ਹੋ ਸਕਦਾ ਦੂਜੇ ਤੀਜੇ ਨੰਬਰ ਤੇ ਆ ਜਾਏ, ਪਰ ਪਹਿਲੇ ਰਾਉਂਡ ਦੇ ਵਿੱਚ ਜਿਹੜੀ bjp ਹੈ ਉਹ ਕਿਤੇ ਨਾ ਕਿਤੇ। ਮੇਰੇ ਨਾਲ ਮਨੀਸ਼ ਜੁੜ ਚੁੱਕੇ ਨੇ ਫੋਨ ਲਾਈਨ ਤੇ। ਮਨੀਸ਼, ਪਹਿਲੇ ਰਾਉਂਡ ਦੇ ਕੀ ਹਾਲਾਤ ਨੇ? ਅਕਾਲੀ ਦਲ ਅੱਗੇ ਨਿਕਲ ਗਿਆ, ਕਿਵੇਂ ਵੇਖ ਰਹੇ ਹੋ?
ਜੀ ਬਿਲਕੁਲ, ਦੇਖੋ ਪਹਿਲੇ ਰਾਊਂਡ ਦੇ ਨਤੀਜੇ ਆ ਗਏ ਨੇ, ਛੇ ਸੌ ਪੱਚੀ ਦੇ ਨਾਲ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਅੱਗੇ ਜਾ ਰਹੀ ਹੈ।
ਜੀ
ਕਾਫੀ ਅਹਿਮ ਪਹਿਲਾ ਰਾਊਂਡ ਹੈ, ਪਹਿਲੇ ਰਾਊਂਡ ਤੋਂ ਹੀ ਜੇ ਸ਼ੁਰੂਆਤ ਇਸ ਤਰ੍ਹਾਂ ਦੀ ਹੋਈ ਹੈ ਤੇ ਅੱਗੇ ਦੇਖਣਾ ਹੋਏਗਾ ਜੇ ਸ਼੍ਰੋਮਣੀ ਅਕਾਲੀ ਦਲ ਇਸੇ ਤਰ੍ਹਾਂ ਕੰਟੀਨਿਊ ਜਾਂਦਾ ਹੈ, ਕਿਉਂਕਿ ਪਹਿਲੇ ਵੀ ਆਪਾਂ ਜਿਸ ਤਰ੍ਹਾਂ ਪ੍ਰਿੰਸ ਕਈ ਵਾਰੀ ਚਰਚਾ ਕੀਤੀ ਹੈ, ਲਾਈਵ ਦੇ ਉੱਪਰ ਵੀ ਕੀਤੀ ਹੈ ਜਾਂ ਕਈ ਵਾਰੀ ਆਪਾਂ ਗਰਾਊਂਡ ਤੇ ਵੀ ਗੱਲ ਕੀਤੀ ਹੈ, ਤੇ ਇਹੀ ਆਪਾਂ ਕਹਿੰਦੇ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਐਤਕੀ ਕੰਪੀਟੀਸ਼ਨ 'ਚ ਨਜ਼ਰ ਆ ਰਿਹਾ।
ਜੀ
ਹਾਲਾਂਕਿ ਪਿਛਲੀਆਂ ਦੋ ਪਾਰੀਆਂ 'ਚੋਂ, ਪਿਛਲੇ ਦਸ ਸਾਲਾਂ 'ਚੋਂ ਸ਼੍ਰੋਮਣੀ ਅਕਾਲੀ ਦਲ ਚੋਣਾਂ ਤੋਂ ਆਊਟ ਨਜ਼ਰ ਆ ਰਿਹਾ ਸੀ, ਲੇਕਿਨ ਦੋ ਹਜ਼ਾਰ ਜਿਹੜੀ ਹੁਣ ਜਿਮਨੀ ਚੋਣਾਂ ਹੋਈਆਂ ਨੇ ਇਹਦੇ 'ਚ ਜੇ ਸ਼੍ਰੋਮਣੀ ਅਕਾਲੀ ਦਲ ਦੀ ਪਰਫਾਰਮੈਂਸ ਇਸੇ ਤਰ੍ਹਾਂ ਰਹਿੰਦੀ ਹੈ, ਇਸੇ ਤਰ੍ਹਾਂ ਕੰਪੀਟੀਸ਼ਨ 'ਚ ਰਹਿੰਦਾ, ਫਿਰ ਦੋ ਹਜ਼ਾਰ ਸਤਾਈ ਦੀ ਜਿਹੜੀ ਜਿਮਨੀ ਦੋ ਹਜ਼ਾਰ ਸਤਾਈ ਦੀ ਜਿਹੜੀ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਉਹਦੇ ਜਿਹੜੇ ਨੇ ਕਿਸੇ ਨਾ ਕਿਤੇ ਰਾਜਨੀਤਿਕ ਜਿਹੜੇ ਪਹਿਲੂ ਨੇ ਉਹ ਕੁਝ ਤਸਵੀਰਾਂ ਜਿਹੜੀਆਂ ਅਲੱਗ ਹੋ ਸਕਦੀਆਂ ਨੇ।
ਬਿਲਕੁਲ। ਹੂੰ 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 ਹੂੰ
ਫਿਲਹਾਲ ਜਿਹੜਾ ਪਹਿਲਾ ਰਾਊਂਡ ਨਿਕਲ ਕੇ ਆਇਆ, ਪ੍ਰਿੰਸ ਦੱਸਣਾ ਚਾਹਾਂਗਾ ਕਿ ਇੱਥੇ ਸੋਲਾਂ ਰਾਊਂਡ ਕੁੱਲ ਹੋਣੇ ਨੇ। ਪਹਿਲੇ ਸ਼ੁਰੂਆਤੀ ਤੌਰ ਤੇ ਪੋਸਟਲ ਬੈਲਟ ਖੋਲੇ ਗਏ ਸੀ, ਉਸ ਤੋਂ ਬਾਅਦ ਈਵੀਐਮ ਮਸ਼ੀਨਾਂ ਦੀ ਸ਼ੁਰੂਆਤ ਕੀਤੀ ਗਈ ਸੀ।
ਜੀ ਜੀ
ਦੋ ਸੌ ਬਾਈ ਈਵੀਐਮ ਮਸ਼ੀਨਾਂ ਨੇ, ਚੌਦਾਂ ਟੇਬਲ ਲਗਾਏ ਗਏ ਨੇ, ਹਰ ਟੇਬਲ ਦੇ ਉੱਪਰ ਤਿੰਨ ਕਰਮਚਾਰੀ ਨੇ ਜਿਹੜੇ ਈਵੀਐਮ ਦੀ ਕਾਊਂਟਿੰਗ ਕਰਦੇ ਪਏ ਨੇ।
ਜੀ ਇਹ ਮਨੀਸ਼ ਜੀ, ਮੈਂ ਇੱਥੇ ਸਿਰਫ ਇਹ ਪੁੱਛਣਾ ਚਾਹੂੰਗਾ, ਜਿਹੜਾ ਪਹਿਲਾ ਰਾਊਂਡ ਦਾ ਜਿਹੜਾ ਰਿਜ਼ਲਟ ਸਾਹਮਣੇ ਆਇਆ ਅਕਾਲੀ ਦਲ ਲੱਗੀ, ਇਹ ਬੈਲਟ ਪੇਪਰ ਦਾ ਹੈ ਜਾਂ ਫਿਰ ਈਵੀਐਮ ਦਾ ਹੈ?
ਸੋਲਾਂ ਰਾਊਂਡ ਹੋਣਗੇ ਪਹਿਲਾ ਰਾਊਂਡ। ਇਹ ਪਹਿਲੇ ਰਾਊਂਡ ਦੇ ਵਿੱਚ ਈਵੀਐਮ ਵੀ ਨਾਲ ਹੈ। ਫਿਲਹਾਲ ਜਿਹੜਾ ਪਹਿਲਾ ਰਾਊਂਡ ਹੈ ਉਹ ਸਾਹਮਣੇ ਆਇਆ, ਕਿਉਂਕਿ ਪੋਸਟਲ 'ਚ ਜਿਸ ਤਰ੍ਹਾਂ ਦਾ ਆ ਰਿਹਾ ਸੀ ਕਿ ਉਹਦੇ 'ਚ ਕੁਝ ਤੇਰਾਂ ਸੌ ਕੁਛ ਜਿਹੜੀਆਂ ਨੇ ਵੋਟਾਂ ਸੀ, ਲੇਕਿਨ ਫਿਲਹਾਲ ਹਜੇ ਤੱਕ ਪੂਰਨ ਰੂਪ 'ਚ ਸਪਸ਼ਟ ਨਹੀਂ ਹੋ ਪਾਇਆ, ਨਾ ਤੇ ਲੋਕ ਸੰਪਰਕ ਵਿਭਾਗ ਵੱਲੋਂ ਨਾ ਹੀ ਜਿਹੜਾ ਡਿਪਾਰਟਮੈਂਟ ਹੈ। ਫਿਲਹਾਲ ਜਿਹੜਾ ਪਹਿਲਾ ਰਾਊਂਡ ਨਿਕਲ ਕੇ ਸਾਹਮਣੇ ਆਇਆ ਉਹਦੇ 'ਚ ਛੇ ਸੌ ਪੱਚੀ ਵੋਟਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੱਗੇ ਜਾ ਰਹੀ ਹੈ, ਜਿਹੜੀ ਹੈ ਟ੍ਰੇਲਿੰਗ ਪਾਰਟੀ ਦੂਸਰੇ ਨੰਬਰ ਤੇ ਜਾ ਰਹੀ ਹੈ।
ਜੀ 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 ਸ਼ੁਕਰੀਆ ਮਨੀਸ਼ ਜੀ ਸਾਰੀ ਜਾਣਕਾਰੀ ਦੇਣ ਦੇ ਲਈ।
ਜੀ।
ਸੋ ਇਹ ਸਨ ਸਾਡੇ ਨਾਲ ਮਨੀਸ਼, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਕਿ ਅਕਾਲੀ ਦਲ ਜਿਹੜਾ ਹੈ ਪਹਿਲੇ ਰਾਊਂਡ ਦੇ ਵਿੱਚ ਹੀ ਅੱਗੇ ਜਾ ਚੁੱਕਾ ਹੈ। ਅਕਾਲੀ ਦਲ ਨੇ ਸੱਤਾ ਧਿਰ ਪਾਰਟੀ ਨੂੰ ਪਛਾੜ ਦਿੱਤਾ ਹੈ। ਜੀ ਹਾਂ, ਅਕਾਲੀ ਦਲ ਨੇ ਸੱਤਾ ਧਿਰ ਪਾਰਟੀ ਨੂੰ ਪਛਾੜ ਦਿੱਤਾ ਹੈ, congress ਨੂੰ ਪਛਾੜ ਦਿੱਤਾ ਹੈ, bjp ਨੂੰ ਪਛਾੜ ਦਿੱਤਾ ਹੈ। ਤੇ ਵੱਡੀ ਗੱਲ ਉਹ ਵੀ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਲੀਡਰ ਗਏ ਸਨ, ਜਿਹੜੇ ਅਕਾਲੀ ਦਲ ਦੇ ਖਿਲਾਫ ਖੜੇ ਹੋ ਗਏ ਸਨ ਲੀਡਰ, ਜਿਨ੍ਹਾਂ ਨੇ ਮਨਦੀਪ ਸਿੰਘ ਨੂੰ ਸਪੋਰਟ ਕੀਤੀ ਸੀ, ਤੁਸੀਂ ਵੇਖ ਰਹੇ ਹੋ ਇਸ ਪਾਸੇ ਮਨਦੀਪ ਸਿੰਘ ਦੀ ਫੋਟੋ ਚੱਲ ਰਹੀ ਹੈ, ਮਨਦੀਪ ਸਿੰਘ ਨੂੰ ਜਿਨ੍ਹਾਂ ਨੇ ਸਪੋਰਟ ਕੀਤੀ ਸੀ ਉਹ ਵੀ ਪਿੱਛੇ ਰਹਿ ਗਏ ਨੇ। ਪਹਿਲੇ ਰਾਊਂਡ ਦੀ ਹਲੇ ਗੱਲ ਹੈ ਤੇ ਪੰਦਰਾਂ ਰਾਊਂਡ ਅਜੇ ਬਾਕੀ ਪਏ ਨੇ। ਪੰਦਰਾਂ ਰਾਊਂਡ ਦੇ ਵਿੱਚ ਦੇਖਣਾ ਹੋਵੇਗਾ ਕਿ ਸਾਹਮਣੇ ਕੀ ਕੁਝ ਆਉਂਦਾ ਹੈ। ਪਰ ਫਿਰ ਵੀ ਜਿਹੜੀ ਕਹਿ ਸਕਦੇ ਹੋ ਕਿ ਤੁਸੀਂ ਕਿ ਅਕਾਲੀ ਦਲ ਅਕਾਲੀ ਦਲ ਦੇ ਲਈ ਇੱਕ ਵੱਡੀ ਰਾਹਤ ਦੀ ਖਬਰ ਹੈ, ਅਕਾਲੀ ਦਲ ਦੇ ਲਈ ਇੱਕ ਵੱਡਾ ਤੁਸੀਂ ਕਹਿ ਸਕਦੇ ਹੋ ਕਿ ਮੋਟੀਵੇਸ਼ਨ ਹੈ। ਇੱਕ ਅਕਾਲੀ ਦਲ ਜਿਹੜਾ ਪਿਛਲੇ ਦਸ ਸਾਲ ਤੋਂ ਲਗਾਤਾਰ ਡਿੱਗਦਾ ਹੀ ਆ ਰਿਹਾ ਜਾਂ ਤੁਸੀਂ ਕਹਿ ਲਓ ਕਿ ਨੀਚੇ ਹੀ ਜਾਂਦਾ ਜਾ ਰਿਹਾ ਹੈ, ਉਹਨਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ ਜਾਂ ਤੁਸੀਂ ਕਹਿ ਲਓ ਕਿ ਵੱਡਾ, ਦੀਪਕ ਕੇਅਰ ਜੈਨ ਕਹਿ ਰਹੇ ਨੇ ਆਪ, ਬਿਲਕੁਲ ਆਮ ਆਦਮੀ ਪਾਰਟੀ ਵੀ ਹੋ ਸਕਦੀ ਹੈ, ਪਰ ਪਹਿਲੇ ਰਾਊਂਡ ਦੇ ਵਿੱਚ ਜਿਹੜੀ ਹੈ ਅਕਾਲੀ ਦਲ ਅੱਗੇ ਨਿਕਲ ਚੁੱਕੀ ਹੈ। ਅਕਾਲੀ ਦਲ ਨੇ ਜਿਹੜੀ ਹੈ ਕਹਿ ਲਓ ਕਿ ਤੁਸੀਂ ਬਾਜੀ ਮਾਰ ਲਈ ਹੈ ਤੇ ਹੁਣ ਚੰਦ ਮਿੰਟਾਂ ਦੇ ਵਿੱਚ ਹੀ ਦੂਸਰਾ ਰਾਊਂਡ ਵੀ ਸਾਹਮਣੇ ਆ ਜਾਏਗਾ। ਦੂਸਰੇ ਰਾਊਂਡ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਹੜਾ ਅੱਗੇ ਜਾ ਰਿਹਾ ਹੈ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਹੈ, ਕਿਹੜੀ ਪਾਰਟੀ ਅੱਗੇ ਜਾ ਸਕਦੀ ਹੈ, ਕਿਹੜੀ ਪਾਰਟੀ ਜਿੱਤ ਸਕਦੀ ਹੈ ਤਰਨ ਤਾਰਨ ਦੀ ਬਾਈ ਇਲੈਕਸ਼ਨ, ਕਿਉਂਕਿ ਲਗਾਤਾਰ ਇੱਥੇ ਜਿਹੜੀਆਂ ਸਾਰੀਆਂ ਪਾਰਟੀਆਂ ਆਪਣਾ ਜ਼ੋਰ ਲਗਾ ਰਹੀਆਂ ਸੀਗੀਆਂ। congress ਨੇ ਵੱਡਾ ਪ੍ਰਚਾਰ ਕੀਤਾ ਕਿ ਇਹ ਸਾਰੇ ਗੈਂਗਸਟਰਿਜ਼ਮ ਨੂੰ ਪ੍ਰਮੋਟ ਕਰ ਰਹੇ ਨੇ, ਸਾਡਾ ਜਿਹੜਾ ਲੀਡਰ ਹੈ ਉਹ ਬਿਲਕੁਲ ਸਾਫ਼ ਸੁਥਰਾ, ਉਹਦੇ ਤੇ ਕੋਈ ਪਰਚਾ ਨਹੀਂ ਹੈ, ਕੋਈ ਇਦਾਂ ਦੀ ਗੱਲ ਨਹੀਂ ਹੈ, ਪਰ ਉਹ ਤੀਸਰੇ ਨੰਬਰ ਤੇ ਜਾ ਚੁੱਕਾ ਹੈ। congress ਤੀਸਰੇ ਨੰਬਰ ਤੇ ਜਾ ਚੁੱਕੀ ਹੈ ਤੇ ਉਧਰ ਹੀ ਜਿਸ ਪਰਿਵਾਰ ਦੇ ਉੱਤੇ ਗੈਂਗਸਟਰ ਦੇ ਆਰੋਪ ਲੱਗ ਰਹੇ ਸੀਗੇ ਕਿ ਇਹਨਾਂ ਦਾ ਪਰਿਵਾਰ ਗੈਂਗਸਟਰ ਦਾ ਹੈ, ਸੁਖਵਿੰਦਰ ਕੌਰ ਦੇ ਜਿਹੜੇ ਜਵਾਈ ਨੇ ਉਹ ਗੈਂਗਸਟਰ ਅੰਮ੍ਰਿਤ ਬਾਠ ਦਾ ਨਾਮ ਲੱਗ ਰਿਹਾ ਸੀਗਾ, ਪਰ ਉਹੀ ਪਾਰਟੀ ਹੁਣ ਸਭ ਤੋਂ ਅੱਗੇ ਨਿਕਲ ਚੁੱਕੀ ਹੈ, ਪਹਿਲੇ ਨੰਬਰ ਤੇ ਆ ਗਈ ਹੈ ਅਕਾਲੀ ਦਲ। ਸੋ ਲਗਾਤਾਰ ਅਸੀਂ ਇਹੀ ਗੱਲ ਕਰ ਰਹੇ ਸੀਗੇ ਕਿ ਆਮ ਆਦਮੀ ਪਾਰਟੀ ਨੂੰ ਚਾਰ ਸਾਲਾਂ ਦੀ ਜਿਹੜੀ ਕਾਰਜਗੁਜ਼ਾਰੀ ਹੈ ਉਹਦਾ ਨੁਕਸਾਨ ਹੋ ਸਕਦਾ ਹੈ। ਲੋਕ ਪੁੱਛ ਰਹੇ ਸੀਗੇ, ਜਦੋਂ ਅਸੀਂ ਗਰਾਊਂਡ ਤੇ ਸੀਗੇ, ਲੋਕ ਗੱਲ ਕਰ ਰਹੇ ਸੀਗੇ ਕਿ ਚਾਰ ਸਾਲ ਜਿਹੜੀ ਪਾਰਟੀ ਨੇ ਚਿੱਟਾ ਨਹੀਂ ਖਤਮ ਕੀਤਾ, ਉਦੋਂ ਉਸ ਸਵਾਲ ਪੁੱਛ ਰਹੇ ਸੀਗੇ ਕਿ ਚਾਰ ਸਾਲਾਂ ਦੇ ਵਿੱਚ ਅਸੀਂ ਕੀ ਕੀਤਾ ਹੈ, ਸਾਡੇ ਕੋਲ ਅਜੇ ਤੱਕ ਚਿੱਟਾ ਨਹੀਂ ਰੁਕਿਆ, ਨਸ਼ਾ ਨਹੀਂ ਰੁਕਿਆ, ਲਾਅ ਐਂਡ ਆਰਡਰ ਦੀ ਸਥਿਤੀ ਸੀਗੀ। ਤੇ ਇਸ ਵਾਰ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਤੁਸੀਂ ਕਹਿ ਲਓ ਕਿ ਸਾਹਮਣੇ ਆਂਦੇ ਲੋਕ ਨੇ ਇਹ ਦਿਖਾ ਦਿੱਤਾ ਹੈ ਕਿ ਲੋਕ ਵੱਡੇ ਨੇ ਤੇ ਪਹਿਲੇ ਰਾਊਂਡ ਦੇ ਵਿੱਚ ਹੀ ਤੁਸੀਂ ਕਹਿ ਲਓ ਕਿ ਆਮ ਆਦਮੀ ਪਾਰਟੀ ਨੂੰ ਝਟਕਾ ਲੱਗ ਗਿਆ ਹੈ। ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪਿੱਛੇ ਜਾ ਚੁੱਕੀ ਹੈ, ਆਮ ਆਦਮੀ ਪਾਰਟੀ ਦੂਸਰੇ ਨੰਬਰ ਤੇ ਆ ਚੁੱਕੀ ਹੈ। ਤੇ ਜਿਵੇਂ ਆਪਾਂ ਪੁਰਾਣੀਆਂ ਬਾਈ ਇਲੈਕਸ਼ਨ ਸੀਗੀਆਂ, ਚਾਹੇ ਲੁਧਿਆਣੇ ਦੀ ਹੋਵੇ, ਜਲੰਧਰ ਦੀ ਹੋਵੇ, ਬਾਕੀ ਡੇਰਾ ਬਾਬਾ ਨਾਨਕ ਦੀ ਹੋਵੇ, ਉੱਥੇ ਪਹਿਲੇ ਰਾਊਂਡ ਤੋਂ ਹੀ ਜਿਹੜੀ ਆਮ ਆਦਮੀ ਪਾਰਟੀ ਅੱਗੇ ਨਿਕਲ ਜਾਂਦੀ ਸੀਗੀ, ਪਰ ਅੱਜ ਜਿਹੜੀ ਹੈ ਪਹਿਲੇ ਰਾਊਂਡ ਦੇ ਵਿੱਚ ਹੀ ਆਮ ਆਦਮੀ ਪਾਰਟੀ ਪਿੱਛੇ ਹੋ ਗਈ ਹੈ। ਮੇਰੇ ਨਾਲ ਅਮਿਤ ਜੁੜ ਚੁੱਕੇ ਨੇ। ਅਮਿਤ, ਕਿਵੇਂ ਵੇਖ ਰਹੇ ਹੋ, ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ ਦੂਸਰੇ ਨੰਬਰ ਤੇ ਤੇ ਅਕਾਲੀ ਦਲ ਪਹਿਲੇ ਹੀ ਰਾਊਂਡ ਦੇ ਵਿੱਚ ਪਹਿਲੇ ਨੰਬਰ ਤੇ ਪਹੁੰਚ ਚੁੱਕੀ ਹੈ। ਦਸ ਸਾਲਾਂ ਬਾਅਦ ਕਿਤੇ ਜਾ ਕੇ ਰਾਹਤ ਮਿਲੀ ਹੈ ਅਕਾਲੀ ਦਲ ਨੂੰ ਪਹਿਲੇ ਰਾਊਂਡ 'ਚ। ਜੀ ਅਮਿਤ, ਸੁਣ ਪਾ ਰਹੇ ਹੋ?
ਜੀ ਬਿਲਕੁਲ ਪ੍ਰਿੰਸ।
ਜੀ, ਕੀ ਕਹਿਣਾ ਚਾਹੋਗੇ, ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ ਹੈ ਤੇ ਅਕਾਲੀ ਦਲ ਲਈ ਵੱਡੀ ਰਾਹਤ ਦੀ ਖਬਰ ਹੈ ਕਿ ਤਰਨ ਤਾਰਨ ਦੇ ਵਿੱਚ ਪਹਿਲੇ ਹੀ ਰਾਊਂਡ 'ਚ ਆਮ ਆਦਮੀ ਪਾਰਟੀ ਪਿੱਛੇ ਹੋ ਗਈ ਹੈ ਤੇ ਅਕਾਲੀ ਦਲ ਅੱਗੇ ਨਿਕਲ ਗਿਆ।
ਜੀ ਪ੍ਰਿੰਸ, ਅਕਾਲੀ ਦਲ ਦੇ ਲਈ ਸਭ ਤੋਂ ਵੱਡੀ ਗੱਲ ਕਿ ਇੱਕ ਵੱਡੀ ਰਾਹਤ ਵਾਲੀ ਖਬਰ ਹੈ, ਕਿਉਂਕਿ ਪਿਛਲੇ ਜਦੋਂ ਵਿਧਾਨ ਸਭਾ ਚੋਣ ਹੋਏ ਸੀ ਉਸ ਵੇਲੇ ਵੀ ਅਕਾਲੀ ਦਲ ਦੁਆਰਾ ਕਾਫੀ ਮਿਹਨਤ ਕੀਤੀ ਗਈ ਸੀ, ਲੇਕਿਨ ਜੇ ਪੰਜਾਬ ਦੀ ਗੱਲ ਕਰੀਏ ਤੇ ਨਾ ਮਾਤਰ ਵਰਗੀਆਂ ਸੀਟਾਂ ਹੀ ਅਕਾਲੀ ਦਲ ਨੂੰ ਆ ਪਾਈਆਂ ਸੀ। ਹਾਲਾਂਕਿ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਗਿਆਰਾਂ ਵਿਧਾਨ ਸਭਾ ਏਰੀਆ ਦੇ ਵਿੱਚੋਂ ਮਹਿਜ ਇੱਕ ਸੀਟ ਜਿਹੜੀ ਕਿ ਵਿਕਰਮ ਮਜੀਠੀਆ ਦੀ ਧਰਮ ਪਤਨੀ ਜਿਹੜੀ ਗੁਰਨੀਤ ਕੌਰ ਹੈ, ਉਹ ਸੀਟ ਜਿੱਤਣ ਦੇ ਵਿੱਚ ਸਫਲ ਹੋਈ ਸੀ।
ਜੀ। ਜੀ
ਲੇਕਿਨ ਅੱਜ ਜੇ ਤਰਨਤਾਰਨ ਦੀ ਗੱਲ ਕਰੀਏ ਤੇ ਅਕਾਲੀ ਦਲ ਅਗਰ ਅੱਗੇ ਜਾ ਰਹੀ ਹੈ ਤੇ ਉਸ ਦੇ ਵਿੱਚ ਅਕਾਲੀ ਦਲ ਦੇ ਲਈ ਵੱਡੀ ਰਾਹਤ ਵਾਲੀ ਖਬਰ ਹੈ, ਕਿਉਂਕਿ ਆਉਣ ਵਾਲੇ ਸਮੇਂ 'ਚ ਵਿਧਾਨ ਸਭਾ ਚੋਣ ਹੈ।
ਜੀ ਹੂੰ ਹੂੰ
ਫਿਰ ਦੂਸਰੀ ਇੱਕ ਚੀਜ਼ ਹੋਰ ਦੇਖਣ ਵਾਲੀ ਹੈ ਪਲੀਜ਼ ਕਿ ਉਸ ਜਗ੍ਹਾ ਤੇ ਜਿਹੜੇ ਸਾਂਸਦ ਹੈ ਉਹ ਅੰਮ੍ਰਿਤਪਾਲ ਹੈ ਤੇ ਪੰਥਕ ਵੋਟ ਜ਼ਿਆਦਾਤਰ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪਿਛਲੀ ਵਾਰੀ ਜ਼ਰੂਰ ਪਈ ਸੀ। ਹਾਲਾਂਕਿ ਮਨਦੀਪ ਸਿੰਘ ਵੀ ਅੰਮ੍ਰਿਤਪਾਲ ਦੁਆਰਾ, ਅੰਮ੍ਰਿਤਪਾਲ ਦੇ ਪਿਤਾ ਦੁਆਰਾ ਖੜੇ ਕੀਤੇ ਗਏ ਸੀ, ਲੇਕਿਨ ਮਨਦੀਪ ਸਿੰਘ ਨੂੰ ਪਿੱਛੇ ਕਰਕੇ ਅਗਰ ਅਕਾਲੀ ਦਲ ਅੱਗੇ ਜਾ ਰਹੀ ਹੈ ਤੇ ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਲਈ ਵੀ ਅਕਾਲੀ ਦਲ ਦੇ ਲਈ ਇੱਕ ਰਾਹਤ ਵਾਲੀ ਖਬਰ ਹੈ। ਤੇ ਆਉਣ ਵਾਲਾ ਸਮਾਂ ਹਲੇ ਥੋੜੇ ਕੁਝ ਰਾਉਂਡ ਹੀ ਹੋਏ ਆ, ਦੇਖਣਾ ਹੋਵੇਗਾ ਕਿ ਬਾਕੀ ਰਾਉਂਡਾਂ ਦੇ ਵਿੱਚ ਅਕਾਲੀ ਦਲ ਕਿਹੋ ਜਿਹਾ ਪਰਫਾਰਮ ਕਰਦੀ ਨਜ਼ਰ ਆਉਂਦੀ ਹੈ।
ਬਿਲਕੁਲ ਬਿਲਕੁਲ ਸ਼ੁਕਰੀਆ ਅਮਿਤ ਸਾਰੀ ਜਾਣਕਾਰੀ ਦੇ ਲਈ। ਸੋ ਤੁਸੀਂ ਸੁਣਿਆ ਕਿ ਕਿਵੇਂ ਅਕਾਲੀ ਦਲ ਨੂੰ ਇੱਕ ਅਕਾਲੀ ਦਲ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਵਧੀਆ ਤੁਸੀਂ ਕਹਿ ਸਕਦੇ ਹੋ ਜਾਂ ਕਹਿ ਲਓ ਕਿ ਉਹਨਾਂ ਦੀ ਲਹਿਰ ਜਿਹੜੀ ਹੈ ਉਹ ਬਣ ਸਕਦੀ ਹੈ। ਜਿਸ ਅਕਾਲੀ ਦਲ ਦੇ ਹਾਲਾਤ ਇਹ ਹੋ ਗਏ ਸੀਗੇ ਕਿ ਲੋਕ ਕਹਿਣਾ ਸ਼ੁਰੂ ਹੋ ਗਏ ਸੀ, ਖਾਸ ਕਰ ਵਿਰੋਧੀ, ਕਿ ਅਕਾਲੀ ਦਲ ਦਾ ਖਤਮ ਹੋ ਗਿਆ, ਅਕਾਲੀ ਦਲ ਦਾ ਅਕਾਲੀ ਦਲ ਦੀ ਤਾਂ ਜੀ ਤੁਸੀਂ ਗੱਲ ਹੀ ਨਾ ਕਰੋ ਕਿਉਂਕਿ ਅਕਾਲੀ ਦਲ ਦਾ ਕੁਝ ਰਹਿ ਨਹੀਂ ਗਿਆ। ਪਰ ਅਕਾਲੀ ਦਲ ਨੇ ਇੱਕ ਵਾਰ ਫਿਰ ਤੋਂ ਝਟਕਾ ਵੱਡਾ ਦੇ ਦਿੱਤਾ ਹੈ ਬਾਕੀਆਂ ਨੂੰ ਵੀ ਕਿ ਅਕਾਲੀ ਦਲ ਪਹਿਲੇ ਹੀ ਰਾਊਂਡ ਦੇ ਵਿੱਚ ਅੱਗੇ ਜਾ ਚੁੱਕਾ ਹੈ। ਹੁਣ ਕੁਝ ਚੰਦ ਮਿੰਟਾਂ ਦੇ ਵਿੱਚ ਜਿਹੜਾ ਤੁਸੀਂ ਕਹਿ ਲਓ ਕਿ ਜਿਹੜਾ ਹੁਣੇ ਚੰਦ ਮਿੰਟਾਂ ਦੇ ਵਿੱਚ ਆ ਸਕਦੀਆਂ ਨੇ, ਚੰਦ ਮਿੰਟਾਂ ਦੇ ਵਿੱਚ ਹੀ ਦੂਸਰਾ ਰਾਊਂਡ ਆਏਗਾ ਤੇ ਦੂਸਰੇ ਰਾਊਂਡ ਦੇ ਵਿੱਚ ਵੀ ਕਲੀਅਰ ਹੋ ਜਾਏਗਾ ਕਿ ਦੂਸਰੇ ਰਾਊਂਡ 'ਚ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ। ਪਰ ਫਿਰ ਵੀ ਜੇ ਆਪਾਂ ਇੱਥੇ ਗੱਲ congress ਦੀ ਕਰ ਲਈਏ ਤਾਂ congress ਜਿਹੜੀ ਹੈ ਬਹੁਤ ਹੀ ਪਿੱਛੇ ਰਹਿ ਚੁੱਕੀ ਹੈ। ਤੀਸਰੇ ਨੰਬਰ ਤੇ ਆਣਾ congress ਦਾ ਤੁਸੀਂ ਕਹਿ ਲਓ ਕਿ ਗ੍ਰਾਫ ਹੋਰ ਨੀਚੇ ਡਿੱਗ ਗਿਆ। ਜੇ ਆਪਾਂ ਲੁਧਿਆਣੇ ਦੀ ਗੱਲ ਕਰ ਲਈਏ, ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਅੱਗੇ ਸਭ ਤੋਂ ਪਹਿਲਾਂ ਅੱਗੇ ਹੋ ਕੇ ਜਿਹੜੀ ਹੈ ਕਿ ਸੀਟ ਜਿੱਤੀ, ਜਿੱਥੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜਿੱਤੇ। ਉੱਥੇ ਸੈਕਿੰਡ ਨੰਬਰ ਤੇ ਜਿਹੜੀ ਹੈ ਕਿ congress ਆਈ ਸੀਗੀ ਤੇ ਤੀਸਰੇ ਨੰਬਰ ਤੇ bjp ਸੀ। ਅਕਾਲੀ ਦਲ ਫਿਰ ਨੀਚੇ ਚਲਾ ਗਿਆ ਸੀਗਾ। ਪਰ ਇਹਦੇ ਵਿੱਚ ਤੁਸੀਂ ਕਹ ਲਓ ਕਿ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਪਹਿਲੇ ਨੰਬਰ ਤੇ ਪਹੁੰਚ ਚੁੱਕਾ ਹੈ ਤੇ ਪਹਿਲੇ ਹੀ ਰਾਊਂਡ ਦੇ ਵਿੱਚ। ਮੇਰੇ ਨਾਲ ਵਿਵੇਕ ਜੁੜ ਚੁੱਕੇ ਨੇ, ਵਿਵੇਕ ਵਿਵੇਕ ਨਾਲ ਗੱਲ ਕਰਾਂਗੇ। ਵਿਵੇਕ ਕੀ ਕੁਝ ਕਹਿਣਾ ਚਾਹੁੰਦੇ ਨੇ, ਕੁਝ ਹੀ ਸਮੇਂ ਦੇ ਵਿੱਚ ਉਹ ਸਾਡੇ ਨਾਲ ਜੁੜਨਗੇ। ਉਸ ਤੋਂ ਬਾਅਦ ਜੇ ਅੱਗੇ ਵਾਲੇ ਰਾਊਂਡ ਦੀ ਜੇ ਮੈਂ ਗੱਲ ਕਰ ਲਵਾਂ ਤੇ congress ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਨੂੰ ਇਹ ਝਟਕਾ ਕਿਉਂ ਲੱਗਾ? ਆਮ ਆਦਮੀ ਪਾਰਟੀ ਦੇ ਖਿਲਾਫ ਚਾਰ ਸਾਲਾਂ ਦੀ ਐਂਟੀ ਇਨਕੰਬੈਂਸੀ ਲੋਕਾਂ ਦੇ ਵਿੱਚ ਸੀ ਜਾਂ ਤੁਸੀਂ ਕਹਿ ਲਓ ਕਿ ਲੋਕਾਂ ਦੇ ਵਿੱਚ ਗੁੱਸਾ ਸੀ। ਅਸੀਂ ਜਦੋਂ ਉੱਥੇ ਗਰਾਊਂਡ ਤੇ ਗੱਲਬਾਤ ਕੀਤੀ, ਗਰਾਊਂਡ ਦੇ ਉੱਤੇ ਗਏ, ਤਾਂ ਆਮ ਲੋਕਾਂ ਨੇ ਗੱਲਾਂ ਸਭ ਤੋਂ ਜ਼ਿਆਦਾ ਇਹੀ ਦੱਸੀਆਂ ਕਿ ਚਾਰ ਸਾਲ ਦੇ ਵਿੱਚ ਨਸ਼ਾ ਘਟਿਆ ਨਹੀਂ ਹੈ, ਨਸ਼ਾ ਵੱਧ ਤੋਂ ਵੱਧ ਵਿਕਦਾ ਜਾ ਰਿਹਾ ਹੈ। ਤਾਂ ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਖਮਿਆਜ਼ਾ ਜਿਹੜਾ ਹੈ ਉਹ ਭੁਗਤਣਾ ਪੈ ਸਕਦਾ ਹੈ ਇਸ ਵਾਰ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਪਿਛਲੀਆਂ ਚੋਣਾਂ ਦੇ ਵਿੱਚ ਕਹਿੰਦੇ ਸੀਗੇ ਸਿਰਫ ਹਲੇ ਢਾਈ ਸਾਲ ਹੋਏ ਨੇ ਜਾਂ ਤਿੰਨ ਸਾਲ ਹੋਏ ਨੇ, ਦੋ ਸਾਲ ਪਏ ਨੇ, ਪਰ ਹੁਣ ਚਾਰ ਸਾਲ ਸਰਕਾਰ ਨੂੰ ਹੋ ਚੱਲੇ ਨੇ। ਦਸੰਬਰ ਦੇ ਵਿੱਚ ਤੁਸੀਂ ਕਹਿ ਲਓ ਕਿ ਚਾਰ ਸਾਲ ਹੋ ਜਾਣਗੇ ਤੇ ਚਾਰ ਸਾਲਾਂ ਦਾ ਜਿਹੜਾ ਰਿਪੋਰਟ ਕਾਰਡ ਹੈ ਉਹ ਆਮ ਲੋਕ ਵੇਖ ਰਹੇ ਨੇ। ਤੇ harmeet sandhu, ਜਿਹੜੇ harmeet sandhu ਨੂੰ ਇਹਨਾਂ ਨੇ ਲਿਆ ਹੈ, harmeet sandhu ਜਿਹੜੇ ਬਣੇ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਤਾਂ ਉਹਨਾਂ ਦੇ ਉੱਤੇ ਹੀ ਦੋ ਹਜ਼ਾਰ ਬਾਈ ਦੇ ਵਿੱਚ ਇਹ ਇਲਜ਼ਾਮ ਲੱਗਦੇ ਰਹੇ ਕਿ harmeet sandhu ਹੀ ਚਿੱਟਾ ਵਿਕਾਉਂਦੇ ਸੀ, ਚਿੱਟੇ ਦਾ ਵਪਾਰੀ ਸੀ, ਜਾਂ ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਨੇ ਆਮ ਆਦਮੀ ਪਾਰਟੀ ਹੀ harmeet sandhu ਤੇ ਲਗਾਉਂਦੀ ਸੀਗੀ। ਤੇ ਜਦੋਂ ਹੁਣ ਆਮ ਆਦਮੀ ਪਾਰਟੀ ਨੇ ਬਾਈ ਇਲੈਕਸ਼ਨ ਲੜੀ ਤੇ ਬਾਈ ਇਲੈਕਸ਼ਨ ਦੇ ਵਿੱਚ ਉਸੇ ਹੀ harmeet sandhu ਨੂੰ ਇਹਨਾਂ ਨੇ ਆਪਣਾ ਕੈਂਡੀਡੇਟ ਬਣਾ ਲਿਆ। ਤਾਂ ਆਹ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ, ਇਹ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਉੱਤੇ ਭਾਰੀ ਪੈ ਜਾਣ, ਆਮ ਆਦਮੀ ਪਾਰਟੀ ਦੇ ਉੱਤੇ ਭਾਰੀ ਪੈ ਸਕਦੀਆਂ ਨੇ। ਤੇ ਆਮ ਆਦਮੀ ਪਾਰਟੀ ਜਿਹੜੀ ਹੈ ਇਸ ਚੁਣਾਵ ਦੇ ਵਿੱਚ, ਇਸ ਇਲੈਕਸ਼ਨ ਦੇ ਵਿੱਚ ਕਹਿ ਲਓ ਕਿ ਤੁਸੀਂ ਹੋ ਸਕਦਾ ਹੈ ਪਿੱਛੇ ਹੋ ਜਾਵੇ। ਤਾਂ ਜੋ ਜਿਹੜੀ ਗੱਲ ਹੈ ਕਿ ਸਾਹਮਣੇ ਇਹ ਵਾਲੀ ਆਈ ਸੀਗੀ ਕਿ ਲਗਾਤਾਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜਿੱਤਦੀ ਆ ਰਹੀ ਸੀ, ਪਰ ਆਮ ਆਦਮੀ ਪਾਰਟੀ ਹੁਣ ਇਸ ਸਮੇਂ ਕਹਿ ਲਓ ਕਿ ਤੁਸੀਂ ਖਤਮ ਦੂਸਰੇ ਨੰਬਰ ਤੇ ਆ ਚੁੱਕੀ ਹੈ। ਆਮ ਆਦਮੀ ਪਾਰਟੀ ਨੂੰ ਝਟਕਾ ਲੱਗਾ ਪਹਿਲੇ ਰਾਊਂਡ ਦੇ ਵਿੱਚ ਤੇ ਹੁਣ ਦੂਸਰੇ ਰਾਊਂਡ ਦੀ ਅਸੀਂ ਉਡੀਕ ਕਰ ਰਹੇ ਹਾਂ। ਦੂਸਰੇ ਰਾਊਂਡ ਜਿਵੇਂ ਦੂਸਰਾ ਰਾਊਂਡ ਆਵੇਗਾ, ਉਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਉਸੇ ਸਮੇਂ ਹੀ ਅਪਡੇਟ ਦੇਵਾਂਗੇ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਕਿਹੜੀ ਪਾਰਟੀ ਅੱਗੇ ਜਾ ਸਕਦੀ ਹੈ।